ਠੀਕ ਆ ਬਾਊ ਜੀ, ਅੱਜ ਕੀ ਵੈਰਾਈਟੀ ਸੀ?
ਸਤਿ ਸ਼੍ਰੀ ਅਕਾਲ ਜੀ। ਦੁਸਹਿਰੀ ਅੰਬ ਸੀ।
ਠੀਕ ਹੈ ਜੀ, ਨਿਬੜ ਗਿਆ ਅੱਜ?
ਹੋਰ।
ਠੀਕ ਹੈ ਜੀ, ਅੱਜ ਕਿਵੇਂ ਤੇਜ਼ੀ ਰਹੀ ਕਿ ਮੰਦਾ ਹੀ?
ਨਹੀਂ, ਬਹੁਤ ਜ਼ਿਆਦਾ ਮੰਦਾ ਜੀ।
ਅੱਜ ਮੰਦਾ ਹੀ ਸੀਗਾ।
ਅਠਾਰਾਂ ਵੀਹ ਰੁਪਏ।
ਅੱਛਾ ਜੀ, ਅੱਜ ਅਠਾਰਾਂ ਵੀਹ ਰੁਪਏ ਵਿਕਿਆ ਵਾ ਦੁਸਹਿਰੀ ਅੰਬ।
ਕੱਲ ਬਰਸਾਤ ਰਹੀ ਹੈ ਨਾ ਜੀ, ਬਰਸਾਤ ਕਰਕੇ ਫਿਰ।
ਠੀਕ ਹੈ ਜੀ, ਠੀਕ ਹੈ ਜੀ। ਤੇ ਦੂਜਾ ਨਿੱਕੀ ਗੋਲੀ?
ਬਰਸਾਤ ਕਰਕੇ। ਨਹੀਂ, ਅੱਜ ਗੋਲੀ ਨਹੀਂ ਸੀ, ਕੱਲ ਵਾਲਾ ਵਧੀਆ ਮਾਲ ਉਹ ਹੀ ਵੇਚਿਆ।
ਅੱਛਾ, ਕੱਲ ਵਾਲਾ ਵਧੀਆ ਮਾਲ ਹੀ ਸੀਗਾ ਇਹ।
ਕੱਲ ਬਰਸਾਤ ਸ਼ੁਰੂ ਹੋ ਗਈ ਸੀ ਨਾ, ਉਹਦੇ ਕਰਕੇ ਵਿਕਿਆ ਨਹੀਂ ਮਾਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਕੱਲ ਵਾਲਾ ਬਕਾਇਆ ਹੀ ਪਿਆ।
ਕੱਲ ਵਾਲੀ ਗੱਡੀ ਪਈ ਸੀ, ਅੱਜ ਨਵਾਂ ਮਾਲ ਨਹੀਂ ਆਇਆ, ਹੁਣ ਕੱਲ੍ਹ ਨੂੰ ਆਊਗਾ।
ਹਾਂਜੀ ਹਾਂਜੀ, ਸਵੇਰੇ ਕੱਲ ਆਊਗਾ ਜੀ।
ਠੀਕ ਹੈ ਜੀ। ਤੇ ਅਠਾਰਾਂ ਵੀਹ ਰੁਪਏ ਗਿਆ ਵਧੀਆ ਕੁਆਲਿਟੀ ਵਾਲਾ। ਤੇ ਬੋਲ ਦਿਓ ਜੀ ਨੰਬਰ
ਛਿਆਨਵੇਂ ਚਾਰ ਸੌ ਬਾਹਠ ਪੰਜਾਹ ਛੇ ਪਚਵੰਜਾ ਜੀ।
ਦੁਬਾਰਾ ਫੇਰ ਬੋਲ ਦਿਓ ਜੀ।
ਛਿਆਨਵੇਂ ਚਾਰ ਸੌ ਬਾਹਠ ਪੰਜਾਹ ਛੇ ਪਚਵੰਜਾ ਜੀ।
ਠੀਕ ਹੈ ਜੀ। ਤੇ ਜਿਹੜੇ ਵੀ ਭਰਾ ਨੇ ਦੁਸਹਿਰੀ ਅੰਬ ਲੈਣਾ ਹੋਵੇ ਤੇ ਚਾਹੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਬਜ਼ੀ ਲਿਆਉਣੀ ਹੋਵੇ ਤੇ ਲਿਆ ਸਕਦੇ ਆ ਇੱਥੇ। ਛਿਆਸੀ ਨੰਬਰ ਆੜ੍ਹਤ ਆ, ਹਣੀ।
ਹਾਂਜੀ।
ਹਾਂਜੀ, ਹਣੀ ਨਾਮ ਆ ਜੀ। ਧੰਨਵਾਦ ਜੀ।